ਮੇਰੇ ਨਾਲ ਇੱਥੇ ਯੂਨੀਵਰਸਿਟੀ ਦੇ ਕੁਝ ਵੀਰ ਬੈਠੇ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਸਾਰਾ ਮਸਲਾ ਕੀ ਹੈ, ਸੈਨੇਟ ਕੀ ਹੈ। ਸਭ ਤੋਂ ਪਹਿਲਾਂ ਤਾਂ ਸਭ ਨੂੰ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਮੇਰਾ ਪਹਿਲਾ ਸਵਾਲ ਇਹੀ ਹੈ ਕਿ ਸੈਨੇਟ ਕੀ ਚੀਜ਼ ਹੈ, ਇਹ ਕਿਉਂ ਜ਼ਰੂਰੀ ਹੈ ਸਾਡੇ ਵਾਸਤੇ?
ਹਾਂਜੀ ਵੀਰੇ, ਸੈਨੇਟ ਨਾ ਇੱਕ ਮਤਲਬ ਇਲੈਕਟਡ ਲੋਕਾਂ ਦਾ ਗਰੁੱਪ ਹੁੰਦਾ ਗਾ, ਜਿਹਦੇ ਨਾ 91 ਮੈਂਬਰ ਹੁੰਦੇ ਆ। ਜਿਵੇਂ ਆਪਣੀ ਪਾਰਲੀਮੈਂਟ ਆ, ਭਾਰਤ ਦੀ ਪਾਰਲੀਮੈਂਟ ਆ ਜਿਹੜੀ, ਪੰਜਾਬ ਦੀ ਵਿਧਾਨ ਸਭਾ, ਉਹਦੇ ਵਿੱਚ ਆਪਾਂ ਲੋਕ ਚੁਣ ਕੇ ਭੇਜਦੇ ਆ, ਜਿਹੜੇ MLA ਹੁੰਦੇ ਆ ਜਾਂ MP ਹੁੰਦੇ ਆ, ਤੇ ਉਹ ਕਾਨੂੰਨ ਬਣਾਉਂਦੇ ਆ ਤੇ ਉਹ ਕਾਨੂੰਨਾਂ ਦੇ ਹਿਸਾਬ ਨਾਲ ਦੇਸ਼ ਜਾਂ ਸਟੇਟ ਚਲਾਉਂਦੇ ਆ। ਉਹ ਸੇਮ ਹੀ ਇੱਥੇ ਪੰਜਾਬ ਯੂਨੀਵਰਸਿਟੀ 'ਚ ਕਨਸੈਪਟ ਆ। ਜਿਹੜੀ ਸੈਨੇਟ ਆ, ਉਹ 91 ਮੈਂਬਰੀ ਸੈਨੇਟ ਹੁੰਦੀ ਆ। ਉਹਦੇ ਵਿੱਚ 15 ਜਿਹੜੇ ਮੈਂਬਰ ਆ, ਉਹ ਯੂਨੀਵਰਸਿਟੀ ਦੇ ਜਿਹੜੇ ਪਾਸ ਆਊਟ ਸਟੂਡੈਂਟਸ ਆ, ਉਹਨਾਂ ਦੇ ਵਿੱਚੋਂ ਚੁਣੇ ਜਾਂਦੇ ਆ ਤੇ ਉਹਨਾਂ ਨੂੰ ਯੂਨੀਵਰਸਿਟੀ ਦੇ ਪਾਸ ਆਊਟ ਸਟੂਡੈਂਟਸ ਹੀ ਵੋਟਾਂ ਪਾਉਂਦੇ ਆ। 15 ਸਟੂਡੈਂਟਸ ਚੋਂ ਹੋ ਗਏ ਤੇ ਮੇਰੇ ਖਿਆਲ ਨਾਲ 9-10 ਹੁੰਦੇ ਆ ਜਿਹੜੇ ਇਹਦੇ ਨਾਲ ਮਾਨਤਾ ਪ੍ਰਾਪਤ, ਪੰਜਾਬ ਯੂਨੀਵਰਸਿਟੀ ਦੇ ਨਾਲ ਮਾਨਤਾ ਪ੍ਰਾਪਤ ਕਾਲਜ ਆ, ਉੱਥੋਂ ਦੇ ਟੀਚਿੰਗ ਸਟਾਫ ਚੋਂ ਹੁੰਦੇ ਆ, ਪ੍ਰਿੰਸੀਪਲ, ਪ੍ਰੋਫੈਸਰਸ ਉਹਨਾਂ ਦੇ ਵਿੱਚੋਂ ਹੁੰਦੇ ਆ, ਯੂਨੀਵਰਸਿਟੀ ਕੈਂਪਸ ਦੇ ਸਟਾਫ ਦੇ ਵਿੱਚੋਂ, ਟੀਚਿੰਗ ਸਟਾਫ ਦੇ ਵਿੱਚੋਂ ਹੁੰਦੇ ਆ ਤੇ ਨਾਨ ਟੀਚਿੰਗ ਸਟਾਫ ਦੀ ਵੀ ਉਹਦੇ ਵਿੱਚ ਰਿਪਰੈਜ਼ੈਂਟੇਸ਼ਨ ਲਈ ਜਾਂਦੀ ਆ। ਤਾਂ ਇਸ ਤਰ੍ਹਾਂ ਜਿਹੜਾ ਯੂਨੀਵਰਸਿਟੀ ਦਾ ਹਰੇਕ ਸਟੇਕ ਹੋਲਡਰ ਆ, ਸਟੂਡੈਂਟਸ ਹੋ ਗਏ, ਪ੍ਰੋਫੈਸਰਸ ਹੋ ਗਏ, ਨਾਨ ਟੀਚਿੰਗ ਸਟਾਫ ਹੋ ਗਿਆ, ਉਹ ਆਪਦੇ ਮੈਂਬਰ ਚੁਣ ਕੇ ਭੇਜਦਾ ਸੈਨੇਟ ਦੇ ਵਿੱਚ। ਤੇ ਅੱਗੇ ਉਹਦੇ ਵਿੱਚ ਕੁਛ, ਕਿਉਂਕਿ ਪੰਜਾਬ ਦੀ ਇਸ ਯੂਨੀਵਰਸਿਟੀ ਦੇ ਵਿੱਚ ਹਿੱਸੇਦਾਰੀ ਆ, ਪੰਜਾਬ ਦੇ CM, ਪੰਜਾਬ ਦੇ ਸਿੱਖਿਆ ਮੰਤਰੀ ਤੇ ਦੋ MLA ਜਿਹੜੇ ਉਹ ਆਪ ਚੁਣ ਕੇ ਭੇਜਦੇ ਆ ਕਿ ਇਹ ਸੈਨੇਟ ਦੇ ਮੈਂਬਰ ਹੋਣਗੇ। ਇਸ ਤਰ੍ਹਾਂ ਪੰਜ ਕੁੱਲ ਐਕਸ ਅਫੀਸ਼ੀਓ ਮੈਂਬਰ ਆ ਜਿਹੜੇ ਮਤਲਬ ਸਿਲੈਕਟਡ ਹੁੰਦੇ ਆ। ਤਾਂ ਇਹ 91 ਮੈਂਬਰੀ ਸੈਨੇਟ ਬਾਡੀ ਬਣਦੀ ਆ, ਜਿਹੜੀ ਯੂਨੀਵਰਸਿਟੀ ਦੇ ਹਰੇਕ ਸਟੇਕ ਹੋਲਡਰ ਨੂੰ ਰਿਪਰੈਜ਼ੈਂਟ ਕਰਦੀ ਆ ਤੇ ਉਹ ਯੂਨੀਵਰਸਿਟੀ ਦੇ ਹਰੇਕ ਫੈਸਲਾ ਲੈਂਦੀ ਆ, ਭਾਵੇਂ ਉਹ ਫੀਸਾਂ ਵਧਾਉਣ ਦਾ ਮਸਲਾ ਹੋਵੇ, ਭਾਵੇਂ ਕੋਈ ਨਵਾਂ ਰੂਲ ਲਾਗੂ ਕਰਨ ਦਾ ਹੋਵੇ, ਨਵਾਂ ਡਿਪਾਰਟਮੈਂਟ ਖੋਲ੍ਹਣ ਦਾ ਮਸਲਾ ਹੋਵੇ, ਸਟੂਡੈਂਟ ਨਾਲ ਜੁੜਿਆ, ਯੂਨੀਵਰਸਿਟੀ ਨਾਲ ਜਿਹੜਾ ਹਰੇਕ ਜਿਹੜਾ ਮਸਲਾ ਗਾ, ਉਹ ਸੈਨੇਟ ਦੇ ਵਿੱਚ ਬਿੱਲ ਪਾਸ ਹੁੰਦਾ, ਉਹਦੇ ਤੇ ਮੀਟਿੰਗ ਹੁੰਦੀ ਆ, ਡਿਸਕਸ਼ਨ ਹੁੰਦੀ ਆ। ਜੇ ਉਹ ਸਟੂਡੈਂਟਸ ਦੇ ਹਰੇਕ ਬੰਦੇ ਦੇ ਪੱਖ ਵਿੱਚ ਹੈਗਾ ਤਾਂ ਉਹਦੇ ਤੇ ਫਾਈਨਲ ਸਾਈਨ ਆ ਜਿਹੜੇ ਉਹ ਚਾਂਸਲਰ, ਵਾਈਸ ਚਾਂਸਲਰ ਦੇ ਹੋ ਕੇ ਉਹ ਰੂਲ ਆ ਜਿਹੜਾ ਲਾਗੂ ਹੁੰਦਾ। ਪਰ ਜਿਹੜੀ BJP RSS ਆ, ਉਹ ਯੂਨੀਵਰਸਿਟੀ ਨੂੰ ਪੰਜਾਬ ਦੇ ਹੱਥੋਂ ਖੋਹਣਾ ਚਾਹੁੰਦੀ ਆ। 207 ਜਿਹੜੇ ਕਾਲਜ ਆ, ਜਿਨ੍ਹਾਂ ਦੇ ਵਿੱਚੋਂ ਪ੍ਰਿੰਸੀਪਲ ਤੇ teaching staff, non teaching staff ਵਾਲੇ ਇੱਥੋਂ ਚੁਣ ਕੇ ਆਉਂਦੇ ਆ, ਉਹ ਪੰਜਾਬ ਚੋਂ ਚੁਣ ਕੇ ਆਉਂਦੇ ਆ। ਗ੍ਰੈਜੂਏਸ਼ਨ ਜਿਹੜੀ ਗ੍ਰੈਜੂਏਟ ਕਨਸਟੀਟਿਊਂਸੀ ਆ, 15 ਬੰਦੇ ਉਹ ਵੀ ਲਗਭਗ ਪੰਜਾਬ ਦੇ ਹੁੰਦੇ ਆ ਜਿਹੜੇ ਚੁਣ ਕੇ ਆਉਂਦੇ ਆ। ਤਾਂ ਯੂਨੀਵਰਸਿਟੀ ਨੂੰ ਇੱਕ ਤਰ੍ਹਾਂ ਪੰਜਾਬ ਰਨ ਕਰਦਾ। ਉਹਦੇ ਵਿੱਚ ਪੰਜਾਬ ਦਾ CM ਹਿੱਸੇਦਾਰ ਹੁੰਦਾ, ਪੰਜਾਬ ਦੇ ਦੋ MLA ਹੁੰਦੇ ਆ, ਪੰਜਾਬ ਦਾ ਸਿੱਖਿਆ ਮੰਤਰੀ ਹੁੰਦਾ, ਤਾਂ ਪੰਜਾਬ ਰਨ ਕਰਦਾ ਯੂਨੀਵਰਸਿਟੀ ਨੂੰ। ਪਰ ਜੇ ਸੈਨੇਟ ਇਹ ਤੋੜ ਦਿੱਤੀ ਜਾਂਦੀ ਆ, ਜਿਵੇਂ ਹੁਣ ਇਹਨਾਂ ਨੇ ਨੋਟੀਫਿਕੇਸ਼ਨ ਲਿਆਂਦਾ, ਮੈਂਬਰ ਇਹਨਾਂ ਨੇ 91 ਤੋਂ 31 ਕਰਤੇ। ਉਹ ਜਿਹੜੇ 31 ਵੀ ਆ, ਉਹਨਾਂ ਚੋਂ ਜਿਹੜੀ ਮੈਜੋਰਟੀ ਆ, ਉਹ ਇਹਨਾਂ ਨੇ ਕਹਿੰਦੇ ਵੀ ਵੋਟਾਂ ਨਹੀਂ ਪੈਣੀਆਂ। ਵੋਟਾਂ ਦੀ ਥਾਂ ਤੇ ਉਹ ਜਿਹੜੇ ਮੈਂਬਰ ਆ, ਉਹ ਸੈਂਟਰ ਸਰਕਾਰ ਆਪਦੇ ਵੱਲੋਂ ਹੀ ਅਪਾਇੰਟ ਕਰੂਗੀ ਕਿ ਆਹ ਸੈਨੇਟ ਮੈਂਬਰ ਆ, ਆਹ ਸੈਨੇਟ ਮੈਂਬਰ ਆ, ਆਹ ਸੈਨੇਟ ਮੈਂਬਰ ਆ। ਉਹਨਾਂ ਨੂੰ ਲੋਕਾਂ ਨੇ ਨਹੀਂ ਚੁਣ ਕੇ ਭੇਜਦਾ। ਫਿਰ ਜੇ ਸੈਂਟਰ ਸਰਕਾਰ ਆ ਜਿਹੜੀ, ਉਹ ਬੰਦੇ ਚੁਣੂਗੀ, ਉਹ ਜਿਹੜੇ ਯੂਨੀਵਰਸਿਟੀ ਚਲਾਉਂਦੇ ਆ, ਤਾਂ ਇਹਦਾ ਮਤਲਬ ਆ ਉਹ ਯੂਨੀਵਰਸਿਟੀ ਨੂੰ ਸੈਂਟਰ ਸਰਕਾਰ ਚਲਾਊਗੀ ਤੇ ਪੰਜਾਬ ਦੇ ਹੱਥੋਂ ਖੋਹ ਲੂਗੀ। ਤਾਂ ਇਸ ਲਈ ਸੈਨੇਟ ਆ ਜਿਹੜੀ ਉਹ ਬਚਾਉਣੀ ਜ਼ਰੂਰੀ ਆ। ਤੇ
ਇਹਦੇ ਨੁਕਸਾਨ ਕੀ ਕੀ ਹੋ ਸਕਦੇ ਆ ਜੇ ਸੈਨੇਟ ਆ ਜਿਹੜੀ ਉਹ ਜਾਂ ਯੂਨੀਵਰਸਿਟੀ ਜਿਹੜੀ ਉਹ ਬੀਜੇਪੀ ਜਾਂ ਸੈਂਟਰ ਦੇ ਅੰਡਰ ਜਾਂਦੀ ਹੈ?
ਵੀਰੇ, ਨੁਕਸਾਨ ਤੁਸੀਂ ਦੇਖ ਹੀ ਰਹੇ ਹੋ, ਜਿੰਨੀਆਂ ਵੀ ਸੈਂਟਰਲ ਯੂਨੀਵਰਸਿਟੀਜ਼ ਆ ਜਾਂ ਜਿੰਨੇ ਵੀ, ਜਿਵੇਂ ਆਪਾਂ ਬਠਿੰਡੇ ਕੋਲੇ ਘੁੱਦਾ ਸੈਂਟਰਲ ਯੂਨੀਵਰਸਿਟੀ ਆ, ਉਹ ਇਹਨਾਂ ਨੇ ਐਸਟੈਬਲਿਸ਼ ਹੀ ਇਸੇ ਕਰਕੇ ਕੀਤੀ ਆ ਕਿ ਪੰਜਾਬ ਦੇ ਵਿੱਚ ਜਿਹੜੀ ਬੀਜੇਪੀ ਆਰਐਸਐਸ ਦੀ ਆਈਡੀਓਲੋਜੀ ਆ। ਮੇਰੇ ਨਿੱਜੀ ਮਿੱਤਰ ਆ ਕੁਛ ਇਹੋ ਜਿਹੇ ਜਿਹੜੇ ਉੱਥੋਂ ਇਹ ਐਂਟਰੈਂਸ ਉਹਨਾਂ ਨੇ ਕਲੀਅਰ ਕੀਤਾ, ਪਰ ਉਹਨਾਂ ਦੀ ਉੱਥੇ ਐਡਮਿਸ਼ਨ ਪੀਐਚਡੀ ਆ ਉਹਨਾਂ ਨੂੰ ਇਸ ਕਰਕੇ ਨਹੀਂ ਕਰਾਈਆਂ ਗਈਆਂ ਕਿਉਂਕਿ ਉਹ ਜਿਹੜਾ ਉਹਨਾਂ ਦਾ ਪੀਐਚਡੀ ਦਾ ਥੀਸਿਸ ਸੀ, ਪੀਐਚਡੀ ਦਾ ਵਰਕ ਸੀ, ਉਹ ਸਿੱਖ ਸਟਰਗਲ ਤੇ ਕੰਮ ਕਰਨਾ ਚਾਹੁੰਦੇ ਸੀ, ਪੰਜਾਬ ਦੇ ਪਾਣੀਆਂ ਦੇ ਮੁੱਦੇ ਤੇ ਕੰਮ ਕਰਨਾ ਚਾਹੁੰਦੇ ਸੀ, ਤਾਂ ਉਹਨਾਂ ਨੂੰ ਉੱਥੇ ਪੀਐਚਡੀ ਨਹੀਂ ਕਰਨ ਦਿੱਤੀ ਗਈ। ਉਹਨਾਂ ਨੂੰ ਪੀਐਚਡੀ ਕਰਨ ਲਈ ਕਿਹਾ ਗਿਆ ਕਿ ਤੁਸੀਂ ਗੁਰੂ ਨਾਨਕ ਦੇਵ ਜੀ ਦੀਆਂ ਸਿੱਖਿਆਵਾਂ ਕਿਵੇਂ ਵੈਦਿਕ ਵੇਦਾਂ ਤੋਂ ਪ੍ਰਭਾਵਿਤ ਆ, ਤੁਸੀਂ ਇਸ ਵਿਸ਼ੇ ਤੇ ਸਟੱਡੀ ਕਰੋ, ਕਿਵੇਂ ਵੇਦ ਜਿਹੜੀਆਂ ਜਿੰਨੀਆਂ ਵੀ ਸਾਇੰਸ ਦੇ ਵਿੱਚ ਮਤਲਬ ਖੋਜਾਂ ਹੋ ਰਹੀਆਂ, ਉਹ ਆਲਰੇਡੀ ਸਾਡੇ ਵੇਦਾਂ ਦੇ ਵਿੱਚ, ਸਾਡੇ ਪੁਰਾਣੇ ਗ੍ਰੰਥਾਂ 'ਚ ਲਿਖੀਆਂ ਵੀਆਂ, ਤੁਸੀਂ ਇਹਦੇ ਤੇ ਪੀਐਚਡੀ ਕਰੋ। ਤਾਂ ਇਹ ਜਿਹੜੀ ਭਗਵਾਂ ਕਰਨ ਦੀ ਰੀਤੀ ਆ, ਨੀਤੀ ਆ, ਭਗਵਾਂ ਕਰਨ ਦੀ ਨੀਤੀ ਨੂੰ ਲਾਗੂ ਕਰਨ ਵਾਸਤੇ ਜਿਹੜੀ ਬੀਜੇਪੀ ਆਰਐਸਐਸ ਆ, ਆਪਦੀ ਆਈਡੀਓਲੋਜੀ ਨੂੰ ਕਾਲਜਾਂ 'ਚ ਪਹੁੰਚਾਉਣ ਵਾਸਤੇ, ਜਿਵੇਂ ਇੱਕ ਸੰਕੇਤਕ ਤੌਰ ਤੇ ਅਸੀਂ ਕਹਿੰਦੇ ਆ ਕਿ ਉਹ ਨਹੀਂ ਚਾਹੁੰਦੇ ਕਿ ਸਾਡੇ ਤੇੜ ਕਛਹਿਰੇ ਹੋਣ ਗੁਰੂ ਦੇ ਬਖਸ਼ੇ ਹੋਏ, ਉਹ ਚਾਹੁੰਦੇ ਆ ਕਿ ਸਾਡੇ ਤੇੜ ਖਾਕੀ ਨਿੱਕਰਾਂ ਹੋਣ। ਤਾਂ ਇੱਥੋਂ ਦੇ ਸਟੂਡੈਂਟਾਂ ਦੇ ਖਾਕੀ ਨਿੱਕਰਾਂ ਪਵਾਉਣ ਵਾਸਤੇ ਜਿਹੜੇ ਬੀਜੇਪੀ ਆਰਐਸਐਸ ਆ ਜਿਹੜੀ, ਉਹ ਯੂਨੀਵਰਸਿਟੀਆਂ ਦੇ ਸਿਸਟਮ ਦੇ ਵਿੱਚ ਘੁਸਪੈਠ ਕਰਕੇ, ਉੱਥੇ ਆਪਦੇ ਪ੍ਰੋਫੈਸਰ ਭਰਤੀ ਕਰਕੇ, ਉੱਥੋਂ ਦਾ ਸਾਰਾ ਜਿਹੜਾ ਪ੍ਰਸ਼ਾਸਨ ਆ ਉਹ ਆਪਦੇ ਹੱਥ ਹੇਠ ਕਰਕੇ, ਉਹਨਾਂ ਨੂੰ ਤਰੱਕੀਆਂ ਦੇ ਲਾਲਚ ਤੇ ਉਹਨਾਂ ਨੂੰ ਡਰਾ ਧਮਕਾ ਕੇ ਆਪਦੇ ਏਜੰਡੇ ਲਾਗੂ ਕਰਨਾ ਚਾਹੁੰਦੀ ਹੈ। ਜਿਵੇਂ ਕਿ ਪਿਛਲੇ ਸਮੇਂ 'ਚ ਅਸੀਂ ਦੇਖਿਆ ਸੀ, ਜਿਹੜਾ ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ ਵਾਈਸ ਚਾਂਸਲਰ ਆ, ਉਹਨਾਂ ਨੇ ਯੂਨੀਵਰਸਿਟੀ ਦੇ ਵਾਈਸ ਚਾਂਸਲਰਾਂ ਦੀ ਮੋਹਨ ਭਾਗਵਤ, ਜਿਹਦਾ ਸਰਕਾਰ 'ਚ ਕੋਈ ਅਹੁਦਾ ਨਹੀਂ, ਆਰਐਸਐਸ ਦਾ ਮੁਖੀ ਆ, ਉਹ ਸਾਊਥ ਦੀ ਇੱਕ ਯੂਨੀਵਰਸਿਟੀ ਦੇ ਵਿੱਚ ਸਾਰੇ ਭਾਰਤ ਤੋਂ ਵਾਈਸ ਚਾਂਸਲਰ ਬੁਲਾਉਂਦਾ, ਐਜੂਕੇਸ਼ਨ ਨਾਲ ਜੁੜੇ ਹੋਏ ਬੰਦੇ ਬੁਲਾਉਂਦਾ ਤੇ ਉਹਨਾਂ ਤੋਂ ਕੁਐਸਚਨ ਆਨਸਰਿੰਗ ਕਰਦਾ ਕਿ ਤੁਸੀਂ ਸਾਡੀ ਆਈਡੀਓਲੋਜੀ ਨੂੰ ਫੈਲਾਉਣ ਵਾਸਤੇ ਕੀ ਕੀਤਾ। ਉਹਦੀ ਵੀਡੀਓ ਹੀ ਬਹੁਤ ਜ਼ਿਆਦਾ ਵਾਇਰਲ ਹੋਈ ਸੀ। ਤੇ ਉਹਦੇ ਜਵਾਬ ਦੇ ਵਿੱਚ ਗੁਰੂ ਨਾਨਕ ਦੇਵ ਯੂਨੀਵਰਸਿਟੀ, ਸਾਡੇ ਗੁਰੂ ਬਾਬੇ ਦੇ ਨਾਂ ਤੇ ਯੂਨੀਵਰਸਿਟੀ ਆ, ਉਥੋਂ ਦਾ ਵਾਈਸ ਚਾਂਸਲਰ ਕਹਿੰਦਾ ਵੀ ਤੂੰ ਆਪਣੀ ਆਈਡੀਓਲੋਜੀ ਨੂੰ ਜੀ ਫੈਲਾਉਣ ਵਾਸਤੇ ਮੈਂ ਜਿਹੜਾ ਪੀਐਚਡੀ ਦਾ ਕੋਰਸ ਵਰਕ ਆ, ਉਹਦੇ ਵਿੱਚ ਇੱਕ ਕੋਰਸ ਐਡ ਕੀਤਾ ਗਾ, ਜਿਹਦੇ ਵਿੱਚ ਅਸੀਂ ਦਿਖਾਵਾਂਗੇ ਵੀ ਮਤਲਬ ਵੀ ਗੁਰੂ ਨਾਨਕ ਦੇਵ ਜੀ ਦੀਆਂ ਜਿਹੜੀਆਂ ਸਿੱਖਿਆਵਾਂ ਉਹ ਕਿਵੇਂ ਵੈਦਿਕ ਸਟੱਡੀਜ਼ ਨਾਲ ਰਿਲੇਟਡ ਆ। ਤੇ ਉਹਨਾਂ ਨੇ ਕਹਿੰਦੇ ਅਸੀਂ ਇਸ ਕੰਮ ਵਾਸਤੇ ਨਾ ਸਪੈਸ਼ਲ ਇੱਕ ਗੁਰੂ ਨਾਨਕ ਦੇਵ ਜੀ ਦੀ ਚੇਅਰ ਸਥਾਪਿਤ ਕਰ ਦਿੱਤੀ ਆ। ਤੇ ਅੱਗੋਂ ਉਹ ਕਹਿੰਦੇ ਵੀ ਜੇ ਤੁਸੀਂ ਹੋਰ ਕੋਈ ਇੰਸਟਰਕਸ਼ਨ ਦਿਓਗੇ ਬਾਕੀ ਇਸ ਮੀਟਿੰਗ ਦੇ ਵਿੱਚ, ਉਹ ਵੀ ਅਸੀਂ ਜਾ ਕੇ ਆਪਦੀ ਯੂਨੀਵਰਸਿਟੀ ਦੇ ਵਿੱਚ ਫੋਲੋ ਕਰਾਂਗੇ। ਤਾਂ ਇਸ ਹੱਦ ਤੱਕ ਇਹ ਘੁਸਪੈਠ ਆ ਜਿਹੜੀ ਇਹ ਕਰ ਚੁੱਕੇ ਆ। ਤੇ ਇੱਥੇ ਪੰਜਾਬ ਯੂਨੀਵਰਸਿਟੀ ਜਿਹੜੀ ਪੰਜਾਬ ਦੀ ਸਟੇਟ ਯੂਨੀਵਰਸਿਟੀ ਆ, ਉਹਦੇ ਤੇ ਆਪਦਾ ਅਸੀਂ ਹੱਕ ਆ ਜਿਹੜਾ ਉਹ ਛੱਡਣਾ ਨਹੀਂ। ਤੇ ਜੇ ਇੱਥੇ ਅਸੀਂ ਉਸ ਚੀਜ਼ ਦਾ ਡਟ ਕੇ ਵਿਰੋਧ ਕਰ ਰਹੇ ਹਾਂ ਤੇ ਉਹ ਵਿਰੋਧ ਨੂੰ ਸਾਡੀ ਜਿਹੜੀ ਸਾਨੂੰ ਸਪੋਰਟ ਮਿਲੀ ਆ, ਉਹ ਤੁਸੀਂ ਆਪਦੀ ਅੱਖੀਂ ਅੱਜ ਦੇਖੀ ਆ। ਤੇ ਪੰਜਾਬ ਆ ਜਿਹੜੀ, ਪੰਜਾਬ ਆਪਦੀ ਯੂਨੀਵਰਸਿਟੀ, ਆਪਦੀ ਸਟੇਟ ਯੂਨੀਵਰਸਿਟੀ ਤੇ ਹੱਕ ਕਦੇ ਨਹੀਂ ਛੱਡੂਗਾ ਤੇ ਇਹਨਾਂ ਦੇ ਖਾਕੀ ਕੱਛੇ ਆ ਜਿਹੜੇ, ਖਾਕੀ ਕੱਛੇ ਪਾੜ ਕੇ ਸਾਹ ਲਊਗਾ।
ਜਿਵੇਂ ਕਿ ਯੂਨੀਵਰਸਿਟੀ ਦੇ ਵਿੱਚੋਂ ਵਾਰ-ਵਾਰ ਕਾਲ ਦਿੱਤੀ ਜਾਂਦੀ ਹੈ, ਪੂਰੇ ਪੰਜਾਬ ਦੇ ਵਿੱਚੋਂ ਜਿਹੜੇ ਪੰਜਾਬ ਦਰਦੀ ਲੋਕ ਹੈ ਉਹਨਾਂ ਨੂੰ ਇੱਥੇ ਬੁਲਾਇਆ ਜਾਂਦਾ ਹੈ ਸਹਿਯੋਗ ਵਾਸਤੇ। ਜਿਹੜੇ ਇੱਥੋਂ ਪੜ੍ਹ ਚੁੱਕੇ ਆ ਜਾਂ ਜਿਹੜੇ ਪੜ੍ਹ ਰਹੇ ਆ, ਉਹਨਾਂ ਦਾ ਯੂਨੀਵਰਸਿਟੀ ਦੇ ਨਾਲ ਸੰਬੰਧ ਹੈ, ਪਰ ਜਿਹੜੇ ਆਮ ਲੋਕ ਹੈ ਜਿਨ੍ਹਾਂ ਦਾ ਕੋਈ ਲੈਣ ਦੇਣ ਨਹੀਂ, ਪੜ੍ਹੇ ਵੀ ਨਹੀਂ ਤੇ ਪੜ੍ਹਨਾ ਵੀ ਨਹੀਂ ਅੱਗੇ, ਉਹ ਲੋਕ ਇਸ ਸੰਘਰਸ਼ ਦੇ ਵਿੱਚ ਕਿਉਂ ਸ਼ਾਮਲ ਹੋਣਗੇ, ਉਹਨਾਂ ਲਈ ਕਿਉਂ ਜ਼ਰੂਰੀ ਹੈ?
ਦੇਖੋ ਜੀ, ਇੱਥੋਂ ਭਾਵੇਂ ਕੋਈ ਪੜ੍ਹਿਆ ਹੋਵੇ ਨਾ ਪੜ੍ਹਿਆ ਹੋਵੇ, ਪਰ ਜਿਹੜਾ ਇੱਥੋਂ ਪੜ੍ਹਿਆ ਹੁੰਦਾ ਗਾ ਉਹ ਅੱਗੇ ਸਾਰੇ ਪੰਜਾਬ ਦਾ, ਇਹ ਯੂਨੀਵਰਸਿਟੀ ਦਾ ਤੁਸੀਂ ਕੰਸੈਪਟ ਸਮਝੋ, ਯੂਨੀਵਰਸਿਟੀ ਅਸਲ 'ਚ ਹੁੰਦੀ ਕੀ ਆ? ਯੂਨੀਵਰਸਿਟੀ ਆਪਦੇ ਖੇਤਰਾਂ ਦੇ ਵਿੱਚ, ਆਪਦੇ ਖਿੱਤਿਆਂ ਦੇ ਵਿੱਚ ਲੋਕ ਤਾਂ ਐਸਟੈਬਲਿਸ਼ ਕਰਦੇ ਆ ਕਿ ਉੱਥੋਂ ਦੀ ਅਗਲੀ ਪੀੜ੍ਹੀ ਆ, ਸਾਰਿਆਂ ਨੇ ਨਹੀਂ ਪੜ੍ਹਨਾ ਹੁੰਦਾ, ਪਰ ਜਿੰਨਿਆਂ ਨੇ ਵੀ ਪੜ੍ਹਨਾ ਹੁੰਦਾ ਯੂਨੀਵਰਸਿਟੀ ਦੇ ਵਿੱਚ, ਉਹ ਆਪਦੇ ਖੇਤਰ ਦੇ ਵਿੱਚ ਆਪਦੀ ਆਰਟ, ਆਪਦੇ ਕਲਚਰ ਨੂੰ, ਆਪਦੀ ਸਾਇੰਸ ਨੂੰ, ਉਹਦੇ ਵਿੱਚ ਆਪਣੇ ਬੰਦੇ ਅੱਗੇ ਜਾਂਦੇ ਆ ਤੇ ਉਹਨੂੰ ਪ੍ਰਮੋਟ ਕਰਦੇ ਆ ਅੱਗੇ ਜਾ ਕੇ। ਤੇ ਜਿਹੜੇ ਉਹਦੇ ਵਿੱਚੋਂ ਆਗੂ ਨਿਕਲ ਕੇ ਹਰੇਕ, ਮਤਲਬ ਭਾਵੇਂ ਉਹ ਤੁਸੀਂ ਸਮਾਜ ਸੁਧਾਰ ਵਾਲੇ ਪਾਸੇ ਲਾ ਲਓ, ਭਾਵੇਂ ਕਲਾ ਵਾਲੇ ਪਾਸੇ ਲਾ ਲਓ, ਭਾਵੇਂ ਤੁਸੀਂ ਦੂਜਾ ਸਾਇੰਸ ਵਿਗਿਆਨ ਵਾਲੇ ਪਾਸੇ ਲਾ ਲਓ, ਭਾਵੇਂ ਕਿਸੇ ਵੀ ਰਾਜਨੀਤੀ ਵਾਲੇ ਪਾਸੇ ਲਾ ਲਓ, ਜਿਹੜੇ ਯੂਨੀਵਰਸਿਟੀਆਂ 'ਚੋਂ ਬੰਦੇ ਨਿਕਲਦੇ ਆ ਉਹ ਸਮਾਜ ਨੂੰ ਇੱਕ ਦਿਸ਼ਾ ਦਿਖਾਉਂਦੇ ਆ, ਕਮਿਊਨਿਟੀ ਨੂੰ ਲੀਡ ਕਰਦੇ ਆ। ਤੇ ਇੱਥੋਂ ਜਿਹੜੇ ਬੰਦੇ ਨਿਕਲਦੇ ਆ, ਜੇ ਉਹ ਕਰਪਟ ਨਿਕਲਣਗੇ, ਜੇ ਉਹ ਪੰਜਾਬ ਪੱਖੀ ਨਾ ਨਿਕਲਣਗੇ, ਜੇ ਉਹ ਕੱਛਾਧਾਰੀ ਨਿਕਲਣਗੇ, ਖਾਕੀ ਕੱਛਾਧਾਰੀ ਨਿਕਲਣਗੇ, ਤਾਂ ਉਹ ਤੁਹਾਡੇ ਕਦੇ ਵੀ ਹਿੱਤਾਂ ਦੀ ਰਖਵਾਲੀ ਨਹੀਂ ਕਰਨਗੇ। ਅੱਜ ਜਿਵੇਂ ਯੂਨੀਵਰਸਿਟੀ ਦੇ ਸਟੂਡੈਂਟ ਆ ਜਿਹੜੇ, ਉਹ ਲੀਡ ਕਰ ਰਹੇ ਆ ਸਾਰੇ ਪੰਜਾਬ ਨੂੰ, ਪੰਜਾਬ ਦੇ ਹੱਕਾਂ ਬਾਰੇ ਜਾਗਰੂਕ ਕਰਾ ਰਹੇ ਆ ਸਾਰਿਆਂ ਨੂੰ, ਕਿਉਂਕਿ ਅਸੀਂ ਇੱਥੇ ਹਜੇ ਜਿਹੜਾ RSS ਦਾ ਭਗਵਾਂਕਰਨ ਆ ਜਿਹੜਾ ਉਹ ਇੱਥੇ ਹੋਣ ਨਹੀਂ ਦਿੱਤਾ, ਤਾਂ ਲੋਕ ਇੱਥੇ ਜਾਗਰੂਕ ਆ, ਸਟੂਡੈਂਟ ਜਾਗਰੂਕ ਆ ਤੇ ਉਹ ਲੀਡ ਕਰ ਰਹੇ ਆ। ਇਹ ਲੀਡਰਸ਼ਿਪ ਖਤਮ ਹੋ ਜੂਗੀ ਤਾਂ ਜਿਹੜਾ ਪੰਜਾਬ ਵਾਸਤੇ ਜਿਹੜਾ ਵੀ ਦਰਦ ਰੱਖਦਾ ਗਾ ਬੰਦਾ, ਤਾਂ ਉਹ ਇਸ ਚੀਜ਼ ਨਾਲ ਰਿਲੇਟ ਕਰਦਾ ਕਿ ਇੱਥੋਂ ਸਾਡੇ ਲੀਡਰ ਨਿਕਲਣੇ ਆ, ਸਾਨੂੰ ਦਿਸ਼ਾ ਦੇਣ ਵਾਲੇ ਨਿਕਲਣੇ ਆ, ਸਾਡੇ ਪੜ੍ਹੇ ਲਿਖੇ ਸੋਚਣ ਵਾਲੇ, ਸਾਡੇ ਹਿੱਤਾਂ ਦੀ, ਸਾਡੇ ਹੱਕਾਂ ਦੀ ਰਾਖੀ ਕਰਨ ਵਾਲੇ ਨਿਕਲਣੇ ਆ। ਜੇ ਇੱਥੋਂ ਉਹ ਨਿਕਲਣੇ ਬੰਦ ਹੋ ਗਏ, ਜਿਵੇਂ 84 ਤੋਂ ਬਾਅਦ ਦੀਆਂ ਸਟੂਡੈਂਟ ਇਲੈਕਸ਼ਨਾਂ ਸਾਰੇ ਕਾਲਜਾਂ ਯੂਨੀਵਰਸਿਟੀਆਂ ਦੇ ਵਿੱਚ ਪੰਜਾਬ 'ਚ ਬੰਦ ਹੋਈਆਂ ਵੀਆਂ, ਤੇ 84 ਤੋਂ ਬਾਅਦ ਵਿੱਚ ਅਸੀਂ ਕੋਈ ਨਵਾਂ ਲੀਡਰ ਨਹੀਂ ਦੇ ਸਕੇ ਪੰਜਾਬ ਦੇ ਵਿੱਚ। ਜੇ ਕੋਈ ਨਿਕਲਦਾ, ਉਹ ਸਿਰਫ ਪੰਜਾਬ ਯੂਨੀਵਰਸਿਟੀ ਦੇ ਵਿੱਚੋਂ ਨਿਕਲਦਾ ਗਾ, ਨੌਜਵਾਨਾਂ ਦੇ ਵਿੱਚੋਂ ਜਿਨ੍ਹਾਂ ਦੇ ਪਿਤਾ ਪੁਰਖੀ ਕੋਈ ਪੋਲੀਟੀਕਲ ਬੈਕਗਰਾਉਂਡ ਪਹਿਲਾਂ ਨਹੀਂ ਹੈਗਾ, ਜੇ ਉਹ ਨਿਕਲਦਾ ਤਾਂ ਪੰਜਾਬ ਯੂਨੀਵਰਸਿਟੀ ਦੇ ਵਿੱਚੋਂ ਨਿਕਲਦਾ ਗਾ। ਤਾਂ ਉਹੀ ਜਿਹੜੀ ਪਿਰਤ ਆ ਉਹਨੂੰ ਅਸੀਂ ਕੰਟੀਨਿਊ ਰੱਖ ਸਕੀਏ। ਤੇ ਇਹ ਵੀ ਸਾਡਾ ਏਜੰਡਾ ਕਿ ਅੱਗੇ ਜਾ ਕੇ ਸਟੂਡੈਂਟ ਆਰਗੇਨਾਈਜੇਸ਼ਨ ਸੱਥ ਚਾਹੁੰਦੀ ਆ ਕਿ ਸਾਰੀਆਂ ਯੂਨੀਵਰਸਿਟੀ ਕਾਲਜਾਂ ਦੇ ਵਿੱਚ ਅਸੀਂ ਚੋਣਾਂ ਕਰਾਈਏ, ਚੋਣਾਂ ਬਹਾਲ ਕਰਾਈਏ ਜਿਹੜੀਆਂ 84 ਤੋਂ ਬੰਦ ਪਈਆਂ ਗਈਆਂ। ਤੇ ਕਿਉਂਕਿ ਉਦੋਂ ਸਾਰੇ ਹੀ ਚੋਣਾਂ, ਸਰਪੰਚੀ ਦੀਆਂ ਚੋਣਾਂ ਤੋਂ ਲੈ ਕੇ ਐਮਪੀ ਐਮਐਲਏ ਤੱਕ ਦੀਆਂ ਚੋਣਾਂ ਰੱਦ ਕਰ ਦਿੱਤੀਆਂ ਗਈਆਂ ਸੀ। ਸਾਰੀਆਂ ਮੁੜ ਕੇ ਹੁਣ ਹੋਣ ਲੱਗ ਪਈਆਂ, ਪਰ ਯੂਨੀਵਰਸਿਟੀ ਕਾਲਜਾਂ ਦੇ ਵਿੱਚ ਚੋਣਾਂ ਨਹੀਂ ਕਰਾਈਆਂ ਗਈਆਂ, ਕਿਉਂਕਿ ਉੱਥੇ ਪੋਲੀਟੀਕਲ ਇੱਕ ਨਰਸਰੀ ਹੁੰਦੀ ਹੈ ਜਿੱਥੋਂ ਲੀਡਰ ਤਿਆਰ ਹੋਣੇ ਹੁੰਦੇ ਆ, ਤੇ ਉਹ ਲੀਡਰ ਹੁਣ ਇਹ ਤਿਆਰ ਨਹੀਂ ਹੋ ਰਹੇ ਤੇ ਜਿਹੜੇ ਪੰਜਾਬ ਦੇ ਹਿੱਤਾਂ ਦੀ ਰਾਖੀ ਕਰ ਸਕਣ ਜੀ।
ਜਿਵੇਂ ਕਿ 2021 ਦੇ ਵਿੱਚ ਵੀ ਇੱਥੇ ਧਰਨਾ ਲਾਇਆ ਗਿਆ ਸੀ, ਉਸ ਤੋਂ ਬਾਅਦ ਹੁਣ 25 ਦੇ ਵਿੱਚ ਫੇਰ ਇਹਨਾਂ ਨੇ ਇਹ ਚੀਜ਼ ਲੈ ਕੇ ਆਂਦੀ ਕਿ ਸੈਨੇਟ ਨੂੰ ਜਿਹੜਾ ਭੰਗ ਕੀਤਾ ਜਾਵੇ। ਇਹ ਕਦੋਂ ਤੱਕ ਮਾਰ ਪੈਂਦੀ ਰਹੂਗੀ ਤੇ ਕਦੋਂ ਤੱਕ ਅਸੀਂ ਸੰਘਰਸ਼ ਲੜਦੇ ਰਵਾਂਗੇ?
ਬਿਲਕੁਲ, ਸਾਡਾ ਜੇ ਅਸੀਂ ਆਪਦੇ ਆਪ ਨੂੰ ਇੱਕ ਨੌਜਵਾਨ ਆਗੂ ਦੇ ਤੌਰ ਤੇ ਅੱਗੇ ਇੱਕ ਵਿਜ਼ਨ ਲੈ ਕੇ ਚੱਲਦੇ ਹਾਂ, ਤਾਂ ਸਾਡਾ ਇੱਕ ਫਰਜ਼ ਬਣਦਾ ਕਿ ਜਿਹੜੀਆਂ ਵੀ ਸਾਨੂੰ ਸਮੱਸਿਆਵਾਂ ਆ ਰਹੀਆਂ, ਉਹਨਾਂ ਦਾ ਇੱਕ ਪਰਮਾਨੈਂਟ ਹੱਲ ਲੱਭੀਏ। ਤਾਂ ਪਰਮਾਨੈਂਟ ਹੱਲ ਉਹਦਾ ਇਹੀ ਹੁੰਦਾ ਕਿ ਇਹ ਸੈਨੇਟ ਸਿੰਡੀਕੇਟ ਬਹਾਲ ਕਰਾਉਣਾ ਸਿਰਫ ਟੈਂਪਰੇਰੀ ਹੱਲ ਆ। ਜਿੰਨਾ ਟਾਈਮ ਪੰਜਾਬ ਯੂਨੀਵਰਸਿਟੀ ਨੂੰ ਪੰਜਾਬ ਦੀ ਸਟੇਟ ਯੂਨੀਵਰਸਿਟੀ ਨਹੀਂ ਐਲਾਨਿਆ ਜਾਂਦਾ, ਇਹਦੇ ਵਾਸਤੇ 1966 ਦਾ ਜਿਹੜਾ ਪੰਜਾਬ ਰੀਆਰਗੇਨਾਈਜੇਸ਼ਨ ਐਕਟ ਆ, ਉਹਦੇ ਵਿੱਚ ਸੋਧ ਕਰਾਉਣੀ ਪਊਗੀ, ਉਹਦੇ ਵਾਸਤੇ ਪ੍ਰੈਸ਼ਰਾਈਜ਼ ਕਰਨਾ ਪਊਗਾ, ਪਾਰਲੀਮੈਂਟ ਦੇ ਵਿੱਚ ਬਿੱਲ ਪਾਸ ਕਰਾਉਣਾ ਪਊਗਾ, ਵਿਧਾਨ ਸਭਾ ਦੇ ਵਿੱਚ ਮਤਾ ਪਵਾਉਣਾ ਪਊਗਾ ਤੇ ਵਿਧਾਨ ਸਭਾ ਦੇ ਜਿੰਨੇ 117 ਐਮਐਲਏ ਆ, ਉਹ ਇਸ ਚੀਜ਼ ਦੇ ਹੱਕ 'ਚ ਆਉਣ, ਇਸ ਤੇ ਲੋਕਾਂ ਦੇ ਨਾਲ ਆ ਕੇ ਸੰਘਰਸ਼ ਲੜਨ ਤੇ ਯੂਨੀਵਰਸਿਟੀ ਨੂੰ ਆ ਜਿਹੜੀ ਉਹ ਸਟੇਟ ਯੂਨੀਵਰਸਿਟੀ ਐਲਾਨੀਏ, ਤਾਂ ਯੂਨੀਵਰਸਿਟੀ ਪੰਜਾਬ ਦੀ ਪੱਕੇ ਤੌਰ ਤੇ ਹੋ ਜਾਊਗੀ। ਤੇ ਦੂਜਾ ਜਿਹੜਾ ਚੰਡੀਗੜ੍ਹ, ਚੰਡੀਗੜ੍ਹ ਜਿੰਨਾ ਟਾਈਮ ਪੰਜਾਬ ਦਾ ਨਹੀਂ ਹੁੰਦਾ, ਕਿ ਅਸੀਂ ਇੱਥੇ ਆਪਦੇ ਹੱਕਾਂ ਵਾਸਤੇ ਆਉਣੇ ਆ ਪਰ ਸਾਨੂੰ ਬਾਰਡਰਾਂ ਤੇ ਰੋਕ ਲਿਆ ਜਾਂਦਾ, ਅਸੀਂ ਆਪਦੀ ਰਾਜਧਾਨੀ 'ਚ ਨਹੀਂ ਵੜ ਸਕਦੇ, ਅਸੀਂ ਆਪਦੀ ਜਾਇਜ਼ ਗੱਲ ਨੂੰ ਲੈ ਕੇ ਇੱਥੇ ਅਪਰੋਚ ਨਹੀਂ ਕਰ ਸਕਦੇ, ਇੱਥੇ ਪਹੁੰਚ ਨਹੀਂ ਕਰ ਸਕਦੇ, ਸਾਨੂੰ ਬਾਰਡਰਾਂ ਤੇ ਰੋਕ ਲਿਆ ਜਾਂਦਾ, ਸਾਨੂੰ ਆਪਦੇ ਘਰ ਦੇ ਵਿੱਚ ਵੜਨ ਤੋਂ ਰੋਕਿਆ ਜਾਂਦਾ। ਤਾਂ ਇਹ ਇਸ ਤੋਂ ਸ਼ਰਮਨਾਕ, ਜਲੀਲ ਕਰਨ ਵਾਲੀ ਗੱਲ ਸਾਡੇ ਵਾਸਤੇ ਨਹੀਂ ਹੋ ਸਕਦੀ। ਤੇ ਪੰਜਾਬੀਆਂ ਨੂੰ ਇਹਦੇ ਤੇ ਸਖਤ ਨੋਟਿਸ ਲੈਣਾ ਚਾਹੀਦਾ, ਪੰਜਾਬੀਆਂ ਦਾ ਖੂਨ ਇਸ ਗੱਲ ਤੇ ਖੌਲਣਾ ਚਾਹੀਦਾ ਤੇ ਇਸ ਚੰਡੀਗੜ੍ਹ ਨੂੰ ਪੰਜਾਬ ਦਾ ਜੋ ਹੱਕ ਆ, ਜਿਹੜਾ ਪ੍ਰੋਮਿਸ ਕੀਤਾ ਗਿਆ ਸੀਗਾ ਕਿ ਇਹ ਤੁਹਾਡੀ ਰਾਜਧਾਨੀ ਹੋਊਗੀ, ਇੱਕ ਟੈਂਪਰੇਰੀ ਸੈਟਲਮੈਂਟ ਤੋਂ ਬਾਅਦ ਅਖੀਰ ਤੁਹਾਨੂੰ ਸਪੁਰਦ ਕਰ ਦਿੱਤੀ ਜਾਵੇਗੀ, ਉਹ ਹਜੇ ਤੱਕ ਸਪੁਰਦ ਨਹੀਂ ਕੀਤੀ ਗਈ। ਉਹਦੇ ਵਾਸਤੇ ਵੀ ਸੰਘਰਸ਼ ਲੜਨਾ ਚਾਹੀਦਾ, ਫਿਰ ਸਾਡੇ ਇਹ ਜਿਹੜੇ ਨਿੱਕੇ ਮਸਲੇ ਆ, ਉਹਨਾਂ ਦੇ ਹੱਲ ਹੋਣਗੇ।
ਜਿਵੇਂ ਕਿ ਦੇਖਿਆ ਜਾਂਦਾ ਹੈ ਕਿ ਪੰਜਾਬ ਦੇ ਵਿੱਚ ਜਦੋਂ ਪਾਣੀ ਸਿਰ ਤੋਂ ਲੰਘ ਜਾਂਦਾ ਹੈ, ਕੋਈ ਪੰਜਾਬ ਮਾਰੂ ਬਿੱਲ ਪਾਸ ਹੁੰਦਾ ਜਾਂ ਕਾਨੂੰਨ ਆਉਂਦਾ ਹੈ, ਉਦੋਂ ਪੰਜਾਬ ਇਕੱਠਾ ਹੁੰਦਾ ਹੈ। ਉਸ ਤੋਂ ਪਹਿਲਾਂ ਕਿਉਂ ਨਹੀਂ ਅਸੀਂ ਇਹ ਜਿਹੜਾ ਸਮਾਂ ਵਿਚਾਰਦੇ? ਅਵੇਅਰਨੈਸ ਦੀ ਕਮੀ ਹੈ ਜਾਂ ਪੰਜਾਬ ਦੇ ਲੋਕ ਜਿਹੜੇ ਸੰਘਰਸ਼ ਤੋਂ ਭੱਜਦੇ ਆ?
ਪੰਜਾਬ ਦੇ ਲੋਕ ਸੰਘਰਸ਼ ਤੋਂ ਕਦੇ ਵੀ ਨਹੀਂ ਭੱਜਦੇ। ਅਸੀਂ ਇੱਕ ਕਾਲ ਦਿੱਤੀ, ਅਸੀਂ ਕਿਸੇ ਨੂੰ ਫੋਨ ਲਾ ਕੇ ਨਹੀਂ ਸੱਦਿਆ, ਅਸੀਂ ਪਿੰਡਾਂ ਪਿੰਡਾਂ ਦੇ ਵਿੱਚ ਫੇਸ ਟੂ ਫੇਸ ਉਹਨਾਂ ਬੰਦਿਆਂ ਨੂੰ ਮਿਲੇ ਵੀ ਨਹੀਂ ਜਿਹੜੇ ਅੱਜ ਆ ਕੇ ਇੱਥੇ ਪੰਜਾਬ ਯੂਨੀਵਰਸਿਟੀ ਵਾਸਤੇ, ਪੰਜਾਬ ਵਾਸਤੇ ਖੜ੍ਹੇ ਆ। ਸਾਡਾ ਉਹਨਾਂ ਨਾਲ ਕੋਈ ਪਰਸਨਲ ਨਾਤਾ ਨਹੀਂ, ਉਹਨਾਂ ਦਾ ਪੰਜਾਬ ਨਾਲ ਨਾਤਾ। ਉਹਨਾਂ ਦੇ ਵਿੱਚ ਪੰਜਾਬ ਦੀ ਮਿੱਟੀ ਚੋਂ ਉਪਜਿਆ ਹੋਇਆ ਜਿਹੜਾ ਅੰਨ ਆ, ਉਹ ਖਾ ਕੇ ਉਹਨਾਂ ਦਾ ਖੂਨ ਬਣਿਆ ਤੇ ਉਹ ਖੂਨ ਖੌਲਦਾ ਜਦੋਂ ਪੰਜਾਬ ਤੇ ਗੱਲ ਆਉਂਦੀ ਆ। ਤਾਂ ਇਹ ਤੁਸੀਂ ਨਹੀਂ ਕਹਿ ਸਕਦੇ ਕਿ ਪੰਜਾਬ ਦੇ ਲੋਕ ਸੰਘਰਸ਼ ਤੋਂ ਭੱਜਦੇ ਆ। ਪੰਜਾਬ ਨੂੰ ਜਿਹੜੇ ਲੀਡਰ ਮਿਲਦੇ ਆ, ਉਹ ਸੰਘਰਸ਼ ਤੋਂ ਭੱਜਦੇ ਆ।
ਲੀਡਰ ਦਾ ਕੰਮ ਹੁੰਦਾ ਕਿ ਆਉਣ ਵਾਲੇ ਖਤਰਿਆਂ ਦਾ ਪਹਿਲਾਂ ਅੰਦਾਜ਼ਾ ਲਾ ਕੇ ਅਗਲੇ 40-50 ਸਾਲ ਦਾ ਵਿਜ਼ਨ ਆਪਦੀ ਕਮਿਊਨਿਟੀ ਨੂੰ, ਆਪਦੀ ਕੌਮ ਨੂੰ, ਆਪਦੇ ਖਿੱਤੇ ਨੂੰ ਦੇਣਾ, ਪਰ ਸਾਡੇ ਕੋਲੇ ਲੀਡਰ ਹੈ ਨਹੀਂ। ਲੀਡਰ ਆ ਜਿਹੜੇ ਉਹ ਜਦੋਂ ਵਿਦਿਆਰਥੀ ਚੋਣਾਂ ਨਹੀਂ ਹੁੰਦੀਆਂ, ਜਿਵੇਂ ਮੈਂ ਪਹਿਲਾਂ ਗੱਲ ਕਰਕੇ ਹਟਿਆ, ਸਾਡੇ ਕੋਲੇ ਨਵੀਂ ਪਨੀਰੀ, ਨਵੀਂ ਨਰਸਰੀ ਹੋਈ ਨਹੀਂ ਉਪਜਦੀ। ਉਹੀ ਬੁੱਢੇ ਠੇਰੇ ਮਨੁੱਖ, ਜਿਵੇਂ ਭਰਪੂਰ ਸਿੰਘ ਬਲਬੀਰ ਦੀ ਸਪੀਚ ਵੀ ਜ਼ਿਕਰ ਆਉਂਦਾ ਕਿ ਜਿਹੜੀਆਂ ਸਾਡੀਆਂ ਲਾਸ਼ਾਂ ਦਾ, ਸਾਡੀਆਂ ਜਾਨਾਂ ਦਾ, ਨੌਜਵਾਨਾਂ ਦੀਆਂ ਭਾਵਨਾਵਾਂ ਨਾਲ ਖੇਡ ਕੇ ਉਹਨਾਂ ਦੇ ਜਿਹੜੇ ਜੋਸ਼ ਹੁੰਦੇ ਆ, ਉਹਨਾਂ ਦੀ ਜਿਹੜੀ ਡੈਡੀਕੇਸ਼ਨ ਹੁੰਦੀ ਆ, ਉਹਨਾਂ ਨੂੰ ਵੇਚ ਕੇ ਉਹਨਾਂ ਦੀਆਂ ਲਾਸ਼ਾਂ ਤੇ ਆਪਦੀ ਕੁਰਸੀ ਡਾਹ ਲੈਂਦੇ ਆ। ਸਾਨੂੰ ਉਹ ਲੀਡਰਸ਼ਿਪ ਨਸੀਬ ਹੁੰਦੀ ਆ। ਜਿੰਨਾ ਟਾਈਮ ਸਾਡੇ ਨੌਜਵਾਨ ਆ ਜਿਹੜੇ ਉਹ ਲੀਡਰਸ਼ਿਪ ਦੇ ਵਿੱਚ ਨਹੀਂ ਆਉਂਦੇ, ਸੂਝਵਾਨ ਲੀਡਰਸ਼ਿਪ, ਵਿਜ਼ਨਰੀ ਲੀਡਰਸ਼ਿਪ ਜਿਹੜੀ ਇਹਨਾਂ ਯੂਨੀਵਰਸਿਟੀਆਂ ਕਾਲਜਾਂ ਚੋਂ ਡਿਵੈਲਪ ਹੋਣੀ ਆ, ਉਹ ਅੱਗੇ ਨਹੀਂ ਆਉਂਦੀ, ਓਨਾ ਟਾਈਮ ਸਾਡੇ ਜਿਹੜੇ ਮੁੱਦੇ ਆ ਉਹ ਹੱਲ ਨਹੀਂ ਹੋ ਸਕਦੇ। ਪੰਜਾਬ ਸੰਘਰਸ਼ ਤੋਂ ਨਹੀਂ ਭੱਜਦਾ, ਪੰਜਾਬ ਕੋਲੇ ਜਿਹੜੀ ਉਹ ਲੀਡਰਸ਼ਿਪ ਦੀ ਅਣਹੋਂਦ ਆ। ਤੇ ਸਾਡੀ ਸਟੂਡੈਂਟ ਆਰਗੇਨਾਈਜੇਸ਼ਨ ਸੱਥ ਆ ਜਿਹੜੀ, ਉਹਦਾ ਮਕਸਦ ਹੀ ਇਹ ਆ ਕਿ ਇਹਨਾਂ ਯੂਨੀਵਰਸਿਟੀਆਂ ਕਾਲਜਾਂ ਦੇ ਵਿੱਚੋਂ ਇੱਕ ਕਲੈਕਟਿਵ ਲੀਡਰਸ਼ਿਪ ਪੈਦਾ ਕਰਕੇ, ਸਟੂਡੈਂਟਾਂ ਦੇ ਵਿੱਚੋਂ ਲੀਡਰ ਪੈਦਾ ਕਰਕੇ ਆਪਦੇ ਸਮਾਜ ਨੂੰ, ਆਪਦੀ ਸੁਸਾਇਟੀ ਨੂੰ, ਆਪਦੇ ਖਿੱਤੇ ਨੂੰ, ਆਪਦੀ ਕੌਮ ਨੂੰ ਦੇਈਏ।
ਜਿਵੇਂ ਕਿ ਕੱਲ੍ਹ ਰਾਤ ਤੋਂ ਹੀ ਲਗਾਤਾਰ ਪੁਲਿਸ ਵੱਲੋਂ ਲੋਕਾਂ ਨੂੰ ਰੋਕਿਆ ਜਾ ਰਿਹਾ ਹੈ, ਗੇਟ ਵੀ ਯੂਨੀਵਰਸਿਟੀ ਦੇ ਬੰਦ ਕਰ ਦਿੱਤੇ ਗਏ। ਇੱਥੇ ਆਉਣਾ ਕਿੰਨਾ ਕੁ ਮੁਸ਼ਕਿਲ ਸੀ ਆਮ ਲੋਕਾਂ ਵਾਸਤੇ ਜਿਹੜੇ ਪੂਰੇ ਪੰਜਾਬ ਦੇ ਵਿੱਚੋਂ ਉੱਠ ਕੇ ਆਏ ਆ?
ਆਉਣਾ ਮੁਸ਼ਕਿਲ ਹੀ ਸੀ ਜੀ। ਇਹ ਤਾਂ ਪਹਿਲਾਂ ਤਾਂ ਮਤਲਬ ਜਿੰਨਾ ਸਟੂਡੈਂਟਸ ਦੇ I card ਵੀ ਹੈਗੇ ਆ, ਯੂਨੀਵਰਸਿਟੀ ਨੇ ਬਹੁਤ ਮਤਲਬ ਸਕੀਮ ਖੇਡਣ ਦੀ ਕੋਸ਼ਿਸ਼ ਕੀਤੀ ਸਾਜ਼ਿਸ਼ਾਨਾ ਤਰੀਕੇ ਨਾਲ। ਅੱਜ ਤੇ ਕੱਲ੍ਹ ਦੀ ਛੁੱਟੀ ਕਰ ਦਿੱਤੀ ਗਈ ਯੂਨੀਵਰਸਿਟੀ ਦੇ ਵਿੱਚ, ਜਿਹਦੇ ਨਾਲ ਕੀ ਹੋਇਆ ਕਿ ਬੱਚਿਆਂ ਦੀ ਇੱਥੇ ਸਟਰੈਂਥ ਘਟੇ, ਕਿ ਬੱਚੇ ਇੱਥੇ ਇਕੱਠੇ ਨਾ ਹੋ ਸਕਣ। ਜਦੋਂ ਛੁੱਟੀਆਂ ਹੁੰਦੀਆਂ, ਡੇ ਸਕਾਲਰ ਆ ਜਿਹੜੇ ਦੂਰ ਤੋਂ ਆਉਂਦੇ ਆ ਉਹ ਨਹੀਂ ਪਹੁੰਚਦੇ, ਜਾਂ ਇੱਥੇ ਜਿਹੜੇ ਆਲਰੇਡੀ ਸਟੂਡੈਂਟ ਹੁੰਦੇ ਆ ਉਹਨਾਂ ਨੂੰ ਮੋਬਿਲਾਈਜ਼ ਕਰਨਾ ਔਖਾ ਹੁੰਦਾ। ਦੂਜਾ ਇਹਨਾਂ ਨੇ ਕੀ ਕੀਤਾ, ਇਸ ਸਾਰੇ ਦੇ ਬਾਵਜੂਦ ਵੀ ਜਿਹੜੇ I card holder ਵੀ ਸੀਗੇ ਉਹਨਾਂ ਨੂੰ ਗੇਟਾਂ ਤੋਂ ਐਂਟਰ ਨਹੀਂ ਹੋਣ ਦਿੱਤਾ ਗਿਆ, ਬਾਹਰਲੇ ਬੰਦੇ ਨੂੰ ਤਾਂ ਆਉਣ ਹੀ ਕੀ ਦੇਣਾ। ਫਿਰ ਸਾਡੇ ਜਿਹੜੀ ਹਮਾਇਤ ਦੇ ਵਿੱਚ ਪੰਜਾਬ ਹਰਿਆਣਾ ਤੋਂ ਚੱਲੀਆਂ ਜਥੇਬੰਦੀਆਂ ਸੀਗੀਆਂ, ਲੋਕ ਸੀਗੇ, ਉਹਨਾਂ ਨੂੰ ਬੱਸਾਂ ਦੇ ਵਿੱਚੋਂ ਲਾਹ ਲਾਹ ਕੇ ਆਇਡੈਂਟੀਫਾਈ ਕਰ ਕਰਕੇ, ਪੁੱਛ ਪੁੱਛ ਕੇ ਕਿੱਥੇ ਚੱਲੇ ਆ, ਕਿਉਂ ਚੱਲੇ ਆ, ਉਹਨਾਂ ਨੂੰ ਫੜ ਕੇ ਉਹਨਾਂ ਨੂੰ ਡਿਟੇਨ ਕੀਤਾ ਗਿਆ। ਫਿਰ ਨਾਕੇ ਲਾ ਕੇ ਉਹਨਾਂ ਨੂੰ ਅੱਗੇ ਵਧਣ ਤੋਂ ਰੋਕਿਆ ਗਿਆ। ਪਰ ਪੰਜਾਬ ਦਾ ਜਿਹੜਾ ਜੋਸ਼ੀਲਾ ਖੂਨ ਆ, ਜਿਹੜਾ ਫਾਇਦੇ ਨੁਕਸਾਨ ਦੀ ਪਰਵਾਹ ਨਹੀਂ ਕਰਦਾ, ਆਪਦੀ ਜਾਨ ਦੀ ਪਰਵਾਹ ਨਹੀਂ ਕਰਦਾ, ਉਹਨਾਂ ਨੇ ਬੈਰੀਕੇਡ ਭੰਨੇ। ਇੱਥੋਂ ਸਟੂਡੈਂਟਸ ਨੇ ਵੀ ਇਹਨਾਂ ਦੇ ਨਾਕੇ ਆਹ ਭੰਨੇ ਤੇ ਇਹਨਾਂ ਨੂੰ ਯਾਦ ਦਵਾ ਦਿੱਤਾ ਕਿ ਇੱਥੇ ਜਿਹੜੇ ਤੁਹਾਡੇ ਕੱਛੇ ਆ, ਜਿਹੜੇ ਖਾਕੀ ਕੱਛੇ ਆ, ਉਹਨਾਂ ਨੂੰ ਇਸੇ ਤਰ੍ਹਾਂ ਉਧੇੜਦੇ ਰਵਾਂਗੇ ਜਿੰਨਾ ਟਾਈਮ ਸਾਨੂੰ ਸਾਡੇ ਹੱਕ ਨਹੀਂ ਮਿਲਦੇ।
ਜਿਹੜਾ ਦੇਖਿਆ ਜਾਵੇ ਤਾਂ ਸਟੇਜ ਆ ਜਿਹੜੀ ਉਹ ਫਿਲਹਾਲ ਬੰਦ ਕਰ ਦਿੱਤੀ ਗਈ ਹੈ। ਕਦੋਂ ਤੱਕ ਇਹ ਧਰਨਾ ਹੋਰ ਚੱਲ ਸਕਦਾ ਹੈ? ਕਿਹੜੀਆਂ ਮੰਗਾਂ ਨੂੰ ਲੈ ਕੇ ਇਸ ਮਤਲਬ ਅੱਗੇ ਮੋਰਚਾ ਲੱਗਿਆ ਰਹੂਗਾ?
ਸਾਡੀ ਜਿਹੜੀ ਮੁੱਖ ਮੰਗ ਹੈ ਜੀ, ਉਹ ਇਹੀ ਆ ਕਿ ਸੈਨੇਟ ਜਿਹੜੀ ਆ ਉਹ ਬਹਾਲ ਕੀਤੀ ਜਾਵੇ। 91 ਮੈਂਬਰੀ ਸੈਨੇਟ ਆ ਤੇ ਉਹਦੀਆਂ ਇਲੈਕਸ਼ਨਾਂ ਜਿਹੜੀਆਂ ਉਹ ਉਹਨਾਂ ਦਾ ਸਕੈਜੂਲ ਆ ਜਿਹੜਾ ਉਹ ਅਨਾਉਂਸ ਕਰ ਦਿੱਤਾ ਜਾਵੇ। ਪਰ ਸਾਡੇ ਅੱਗੇ ਜਿਹੜਾ ਇੱਕ ਲੰਮਾ ਸੰਘਰਸ਼ ਪਿਆ ਕਿ ਇਹ ਪੰਜਾਬ ਯੂਨੀਵਰਸਿਟੀ ਨੂੰ ਜਿਹੜਾ ਸਟੇਟ ਯੂਨੀਵਰਸਿਟੀ ਬਣਾਉਣਾ। ਇਹ ਧਰਨਾ ਗਾ ਜਿਹੜਾ ਇਹ ਉਦੋਂ ਤੱਕ ਚੱਲੂਗਾ ਜਦੋਂ ਤੱਕ ਸਕੈਜੂਅਲ ਆ ਜਿਹੜਾ ਉਹ ਅਨਾਉਂਸ ਨਹੀਂ ਕੀਤਾ ਜਾਂਦਾ ਸੈਨੇਟ ਦੀਆਂ ਚੋਣਾਂ ਦਾ। ਪਰ ਜਿਹੜੀ ਸਾਡੀ ਲੰਮੀ ਲੜਾਈ ਆ, ਉਹਦੇ ਵਾਸਤੇ ਮੋਬਿਲਾਈਜ਼ ਅਸੀਂ ਕਰਦੇ ਰਵਾਂਗੇ ਕਿ ਪੰਜਾਬ ਯੂਨੀਵਰਸਿਟੀ ਨੂੰ ਜਿਹੜੀ ਸਟੇਟ ਯੂਨੀਵਰਸਿਟੀ ਬਣਾਉਣਾ ਤੇ ਚੰਡੀਗੜ੍ਹ ਨੂੰ ਪੰਜਾਬ ਦੇ ਵਿੱਚ ਰਲਾਉਣਾ, ਪੰਜਾਬ ਨੂੰ ਉਸ ਦਾ ਬਣਦਾ ਹੱਕ ਦਿਵਾਉਣਾ।
ਇਸ ਮੋਰਚੇ ਦੇ ਵਿੱਚ ਉਹ ਮੰਗ ਰੱਖੀ ਨਹੀਂ ਜਾ ਸਕਦੀ?
ਇਸ ਮੋਰਚੇ ਦੇ ਵਿੱਚ ਅਸੀਂ ਲਗਾਤਾਰ ਮੰਗ ਰੱਖ ਰਹੇ ਹਾਂ ਜੀ ਉਹ, ਪਰ ਸਾਨੂੰ ਆਪਦੀ ਸਟਰੈਂਥ ਦੇ ਮੁਤਾਬਕ ਕਦਮ ਦਰ ਕਦਮ ਦਰ ਅੱਗੇ ਪੌੜੀ ਦਰ ਪੌੜੀ ਅਸੀਂ ਚੜ੍ਹ ਕੇ ਅਸੀਂ ਚਾਹੁੰਦੇ ਹਾਂ ਕਿ ਉੱਥੋਂ ਤੱਕ ਲੋਕਾਂ ਨੂੰ ਮੋਬਿਲਾਈਜ਼ ਕਰਕੇ, ਆਪਣੇ ਨਾਲ ਜੋੜ ਕੇ, ਇਕੱਠ ਵੱਡੇ ਕਰਕੇ, ਇੱਕ ਆਰਗੇਨਾਈਜ਼ ਤਰੀਕੇ ਨਾਲ, ਤਾਂ ਕਿ ਸਾਡੇ ਤੇ ਕੋਈ ਹੁੱਲੜਬਾਜੀ ਦਾ ਇਲਜ਼ਾਮ ਨਾ ਲੱਗ ਸਕੇ, ਕਿ ਸਾਡਾ ਸਾਰਾ ਧਰਨਾ ਡਿਸਪਲਿਨ ਦੇ ਵਿੱਚ ਚੱਲ ਸਕੇ, ਸਾਡੇ ਕੰਟਰੋਲ ਦੇ ਵਿੱਚ ਚੱਲ ਸਕੇ। ਸਾਰੇ ਅਸੀਂ ਮੋਬਿਲਾਈਜ਼ ਕਰਕੇ, ਬੰਦਿਆਂ ਨੂੰ ਆਰਗੇਨਾਈਜ਼ ਕਰਕੇ, ਆਪਣੇ ਨਾਲ ਜਿਹੜਾ ਜੋੜ ਕੇ, ਸਿੱਧਾ ਜਦੋਂ ਮੋਰਚੇ ਨਾਲ ਜਿਹੜਾ ਜੁੜਿਆ ਹੋਊਗਾ ਬੰਦਾ, ਉਹਨੂੰ ਅਸੀਂ ਜਿਹੜੇ ਇਕੱਠ ਨੂੰ ਅਸੀਂ ਕੰਟਰੋਲ ਕਰ ਸਕੀਏ, ਉਸ ਹਿਸਾਬ ਨਾਲ ਅੱਗੇ ਆਪਦੀ ਤਾਕਤ ਨੂੰ ਵਧਾਉਂਦੇ ਹੋਏ ਵਧਾਂਗੇ ਤੇ ਇਹਨਾਂ ਮੰਗਾਂ ਤੇ ਪੂਰਾ ਸੰਘਰਸ਼ ਕਰਾਂਗੇ।
ਜਿਹੜੇ ਇੱਥੋਂ ਸਟੂਡੈਂਟ ਤੇ ਕੁਝ ਸੰਘਰਸ਼ੀ ਲੋਕ ਪੁਲਿਸ ਨੇ ਡਿਟੇਨ ਕੀਤੇ ਸੀ, ਉਹਨਾਂ ਨੂੰ ਰਿਲੀਜ਼ ਕਰ ਦਿੱਤਾ ਗਿਆ ਜਾਂ ਕੀ ਗੱਲਬਾਤ ਚੱਲ ਰਹੀ ਹੈ?
ਉਹਨਾਂ ਵਿੱਚੋਂ ਕੁਛ ਦੀ ਮੇਰੇ ਸੁਣਨ ਚ ਆਇਆ ਸੀ, ਹਜੇ ਮੈਨੂੰ ਅਪਡੇਟ ਨਹੀਂ ਮਿਲੀ, ਕਿ ਐਸਐਸਪੀ ਸਾਹਿਬ ਨਾਲ ਗੱਲਬਾਤ ਕਰ ਰਹੇ ਸੀਗੇ ਕਿ ਉਹਨਾਂ ਨੂੰ ਛੱਡ ਦਿੱਤਾ ਜਾਵੇਗਾ। ਮੈਨੂੰ ਇਸ ਦੀ ਹਜੇ ਅਪਡੇਟ ਨਹੀਂ ਗੀ, ਪਰ ਜੇ ਉਹ ਨਹੀਂ ਛੱਡਦੇਗੇ, ਅਸੀਂ ਉਹਨਾਂ ਨੂੰ ਚੇਤਾਵਨੀ ਦੇਣਾ ਚਾਹੁੰਦੇ ਹਾਂ ਤੇ ਇਹ ਸਾਰਾ ਇਕੱਠ ਉਹਨਾਂ ਥਾਣਿਆਂ ਦੇ ਬਾਹਰ ਹੋਊਗਾ ਤੇ ਇਸ 'ਚ ਉਹਨਾਂ ਦੀ ਭਲਾਈ ਆ ਕਿ ਜੇ ਉਹਨਾਂ ਨੂੰ ਛੱਡ ਦਿੱਤਾ ਜਾਵੇ ਤਾਂ ਚੰਗਾ ਰਹੂਗਾ, ਤੇ ਨਹੀਂ ਤਾਂ ਇਹ ਜਿਹੜੀ ਉਹਨਾਂ ਦੀਆਂ ਡਰਪੋਕ ਹਰਕਤਾਂ ਗੀਆਂ, ਉਹ ਇਸ ਸੰਘਰਸ਼ ਨੂੰ ਹੋਰ ਤਿੱਖਾ ਹੀ ਕਰਨਗੀਆਂ, ਜਿਹਦੇ ਵਿੱਚ ਉਹਨਾਂ ਦਾ ਹੀ ਉਲਟਾ ਨੁਕਸਾਨ ਹੋਊਗਾ।
ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਕੀ ਫਤਿਹ।